ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਚਾਰ ਦੇਸਾਂ ਦੇ ਡਾਕਟਰ ਇਕੱਠੇ ਹੋ ਗਏ। ਰਸ਼ੀਆ ਦਾ ਡਾਕਟਰ ਕਹਿੰਦਾ ਵੀ ਇੱਕ ਬੰਦੇ ਦੇ ਗੁਰਦੇ ਕੱਢ ਕੇ, ਕਹਿੰਦਾ, ਅਸੀਂ ਦੂਜੇ ਬੰਦੇ ਦੇ ਪਾਏ। ਕਹਿੰਦਾ ਉਹ ਡਾਕਟਰ ਬੰਦਾ ਭੱਜਿਆ ਫਿਰਦਾ, ਕਹਿੰਦਾ ਨੌਕਰੀ ਲੱਭਦਾ। ਅਮਰੀਕਾ ਦਾ ਡਾਕਟਰ ਕਹਿੰਦਾ ਵੀ ਇਹ ਤਾਂ ਕੁਛ ਵੀ ਨਹੀਂ। ਕਹਿੰਦਾ ਅਸੀਂ ਇੱਕ ਬੰਦੇ ਦਾ ਦਿਲ ਕੱਢਿਆ, ਦੂਜੇ ਬੰਦੇ ਦੇ ਪਾਇਆ, ਕਹਿੰਦਾ ਉਹ ਬੰਦਾ 2 ਸਾਲ ਹੋ ਗਏ ਹਜੇ ਭੱਜਿਆ ਫਿਰਦਾ, ਨੌਕਰੀ ਲੱਭਦਾ। ਜਾਪਾਨ ਦਾ ਡਾਕਟਰ ਕਹਿੰਦਾ ਵੀ ਸੋਡੇ ਵਾਲਾ ਤਾਂ ਕੁਛ ਵੀ ਨਹੀਂ, ਕਹਿੰਦਾ, ਸਾਡੇ ਕੰਮ ਮੂਹਰੇ। ਉਹ ਕਹਿੰਦੇ ਵੀ ਕਿਵੇਂ? ਜਾਪਾਨ ਦਾ ਡਾਕਟਰ ਕਹਿੰਦਾ ਵੀ ਅਸੀਂ ਇੱਕ ਬੰਦੇ ਦਾ ਜਿਹੜਾ ਦਿਮਾਗ ਸੀ, ਸਾਰੀਆਂ ਬਰੀਕ ਬਰੀਕ ਨਾੜਾਂ ਕੱਢ ਕੇ, ਕਹਿੰਦਾ, ਦੂਜੇ ਬੰਦੇ ਦੇ ਪਾਈਆਂ। ਉਹ ਕਹਿੰਦਾ ਉਹ ਬੰਦਾ ਹੁਣ 2 ਸਾਲ ਹੋ ਗਏ ਨੌਕਰੀ ਲੱਭਦਾ ਫਿਰਦਾ। ਮੁੜ ਕੇ ਵਾਰੀ ਆ ਗਈ ਆਪਣੇ ਵਾਲੇ ਦੀ। ਆਪਣੇ ਵਾਲਾ ਕਹਿੰਦਾ ਵੀ ਤੁਹਾਡਾ ਸਾਰਾ ਕੰਮ ਜਮਾਂ ਜ਼ੀਰੋ 'ਚ ਆ, ਸਾਰੇ ਤੇ ਲਖੀਤਰ ਮਾਰ ਦਿਓ। ਉਹ ਕਹਿੰਦੇ ਵੀ ਕਿਵੇਂ? ਉਹ ਕਹਿੰਦਾ ਸਾਨੂੰ 10-12 ਸਾਲ ਹੋ ਗਏ ਸੀ, ਇੱਕ ਬੰਦਾ ਫੜਿਆ ਸੀ, ਨਾ ਉਹਦੇ ਕਹਿੰਦਾ ਦਿਲ ਆ, ਨਾ ਦਿਮਾਗ ਆ, ਨਾ ਖੋਪੜ ਆ। ਕਹਿੰਦਾ ਅਸੀਂ ਪ੍ਰਧਾਨ ਮੰਤਰੀ ਬਣਾਤਾ, ਹੁਣ ਕਹਿੰਦਾ ਸਾਰਾ ਦੇਸ਼ ਨੌਕਰੀ ਲੱਭਦਾ ਫਿਰਦਾ। ਸੋ ਗੱਲ ਸੱਚੀ ਹੈ। ਇਹ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।